ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਅਸੀਂ ਆਏ ਹਾਂ ਆਸਥਾ ਦਾ ਕੇਂਦਰ ਗੁਰਦੁਆਰਾ ਬਾਉਲੀ ਸਾਹਿਬ।
ਗੁਰੂ ਵਾਹਿਗੁਰੂ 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 ਵਾਹਿਗੁਰੂ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਅਸੀਂ ਆਏ ਹਾਂ ਆਸਥਾ ਦਾ ਕੇਂਦਰ ਗੁਰਦੁਆਰਾ ਬਾਉਲੀ ਸਾਹਿਬ, ਜਿਹੜਾ ਕਿ ਇੱਕ ਐਸਾ ਸਥਾਨ ਹੈ ਜਿੱਥੇ ਕਿ ਆਸ-ਪਾਸ ਦੇ ਕਈ ਪਿੰਡ ਜਿਹੜੇ ਹੈਗੇ ਆ ਆਪਣੀਆਂ ਸੁਖਨਾਵਾਂ ਸੁੱਖਦੇ ਨੇ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜੋ ਵੀ ਸੁਖਨਾ ਉਹ ਸੁੱਖਦੇ ਆ, ਉਹਨਾਂ ਦੇ ਮਨ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਔਰ ਇਹ ਸਥਾਨ ਇੱਕ ਐਸਾ ਸਥਾਨ ਆ ਜਿੱਥੇ ਹਮੇਸ਼ਾ ਕਾਰ ਸੇਵਾ ਚੱਲਦੀ ਰਹਿੰਦੀ ਆ, ਕੋਈ ਨਾ ਕੋਈ ਨਵਾਂ ਜਿਹੜਾ ਚੀਜ਼ ਹੈਗੀ ਆ ਉਹ ਵਿੱਢੀ ਰਹਿੰਦੀ ਹੈਗੀ ਆ। ਔਰ ਇਹ ਸਥਾਨ ਜਿਹੜਾ ਹੈਗਾ ਉਹ ਸਾਰੇ ਜਿਹੜੇ ਪਿੰਡਾਂ ਦੇ ਲੋਕ ਨੇ ਔਰ ਐਨ ਆਰ ਆਈ ਵੀਰ ਨੇ, ਉਹਨਾਂ ਦਾ ਇੱਕ ਆਸਥਾ ਦਾ ਕੇਂਦਰ ਹੈਗਾ। ਜਿਹੜਾ ਵੀ ਬੰਦਾ ਸੱਚੇ ਮਨ ਨਾਲ ਇੱਥੇ ਸੁੱਖ ਨਹੀਂ ਸੁੱਖ ਕੇ ਜਾਂਦਾ, ਉਹਦੀ ਸੁੱਖਨਾ ਪੂਰੀ ਹੁੰਦੀ ਹੈ ਔਰ ਉਹ ਲੋਕ ਜਿਹੜੇ ਹੈਗੇ ਨੇ ਇੱਥੇ ਆ ਕੇ ਫਿਰ ਆਪਣਾ ਜਿਹੜਾ ਹੈਗਾ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਨੇ। ਪ੍ਰਧਾਨ ਸਾਹਿਬ ਨਾਲ ਗੱਲ ਕਰ ਰਹੇ ਹਾਂ। ਪਿੰਡ ਦੀ ਕਮੇਟੀ ਹੈਗੀ ਆ, ਬਹੁਤ ਹੀ ਜ਼ਿਆਦਾ ਪ੍ਰੇਮ ਦੇ ਨਾਲ, ਧੰਮਲ ਦੇ ਨਾਲ ਸਾਰੇ ਲੋਕ ਮਿਲ ਕੇ ਜਿਹੜਾ ਹੈਗਾ ਸੇਵਾ ਕਰਦੇ ਨੇ। ਵੀਰ ਜੀ ਨਾਲ ਗੱਲ ਕਰ ਰਹੇ ਹਾਂ। ਵੀਰ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ। ਕੀ ਕਹਿਣਾ ਚਾਹੋਗੇ ਕਿ ਕਿਵੇਂ ਇਹ ਸਥਾਨ ਜਿਹੜਾ ਹੈਗਾ ਪ੍ਰਗਟ ਹੋਇਆ, ਕਿਵੇਂ ਕਿੰਨੇ ਸਿਰ ਤੋਂ ਇੱਥੇ ਸੇਵਾ ਚੱਲੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛੇਵੇਂ ਪਾਤਸ਼ਾਹ ਦੇ ਪਹਿਲੇ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਆ ਸਥਾਨ ਬੌਲੀ, ਗੁਰਦੁਆਰਾ ਬਾਉਲੀ ਸਾਹਿਬ। ਅਤੇ ਇੱਥੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ, ਵਿਸਾਖੀ ਦਾ। ਬਾਕੀ ਦਵਾਈਆਂ ਦਿੱਤੀਆਂ ਜਾਂਦੀਆਂ ਐਤਵਾਰ ਨੂੰ, ਇਹ ਦਿਹਾੜੇ ਮਨਾਏ ਜਾਂਦੇ ਆ। ਬਾਕੀ ਜੋ ਕੋਈ ਸੁੱਖਣਾ ਸੁੱਖਦਾ ਹੈ, ਪੂਰੀ ਹੁੰਦੀ ਹੈ। ਜਿਵੇਂ
ਅ, ਵੀਰ ਜੀ ਵੀਰ ਜੀ ਦਵਾਈ ਦੀ ਜਿਹੜੀ ਤੁਸੀਂ ਗੱਲ ਕੀਤੀ ਆ, ਕਿਹੜੀ ਚੀਜ਼ ਦੀ ਦਵਾਈ ਮੇਨ ਜਿਹੜੀ ਇੱਥੇ ਆ, ਕਿ ਸਾਰੀਆਂ ਦਵਾਈਆਂ ਦਿੰਦੇ ਆ ਕਿ ਕੋਈ ਮੇਨ ਵੀ ਕਿਸੇ ਚੀਜ਼ ਦੀ ਆ?
ਮੇਨ ਹੈਗੇ ਇੱਕ ਤਾਂ ਮਿਰਗੀ ਦੀ ਦਵਾਈ ਹੈ ਅਤੇ ਇੱਕ ਗਠੀਏ ਦੀ ਆ ਅਤੇ ਜਿਵੇਂ ਸ਼ੂਗਰ ਦੀ ਹੋ ਗਈ ਅਤੇ ਰੀਹ ਦੀ, ਇਹ ਦਵਾਈਆਂ ਦਿੱਤੀਆਂ ਜਾਂਦੀਆਂ।
ਮਤਲਬ ਇਹ ਦੇਸੀ ਸਾਰਾ ਮਤਲਬ ਦਵਾਈਆਂ ਜਿਹੜੀਆਂ।
ਜੇ ਕਿਸੇ ਬੱਚੇ ਵਾਸਤੇ ਵੀ ਕੋਈ ਬੱਚਾ ਨਹੀਂ ਹੁੰਦਾ ਕਿਸੇ ਦੇ, ਔਲਾਦ ਨਹੀਂ ਹੈਗੀ, ਉਹਦੀ ਅਰਦਾਸ ਵੀ ਕਰਦੇ ਹਾਂ ਅਤੇ ਦਵਾਈ ਵੀ ਦਿੱਤੀ ਜਾਂਦੀ।
ਅ, ਵੀਰ ਜੀ, ਕੀ ਕਹਿਣਾ ਚਾਹੋਗੇ ਕਿ ਜਿੱਦਾਂ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਇੱਥੇ, ਜਿੱਦਾਂ ਤੁਸੀਂ ਦੱਸਿਆ ਕਿ ਸੰਗਰਾਂਦ ਦਾ ਵੀ ਦਿਹਾੜਾ ਇੱਥੇ ਮਨਾਇਆ ਜਾਂਦਾ ਕਿ ਮੱਸੇ ਦੀ ਇਕੱਲੀ ਮਨਾਈ?
ਨਹੀਂ, ਸੰਗਰਾਂਦ ਦਾ ਦਿਹਾੜਾ ਵੀ ਮਨਾਉਂਦੇ ਹਾਂ ਜੀ।
ਅੱਛਾ, ਤੇ ਸੰਗਰਾਂਦ।
ਹਾਂਜੀ।
ਵੀਰ ਜੀ, ਕੀ ਕਹਿਣਾ ਚਾਹੋਗੇ ਕਿ ਪਵਿੱਤਰ ਸਰੋਵਰ ਵੀ ਸੁਸ਼ੋਭਿਤ ਆ, ਜਿਹਦੇ ਵਿੱਚ ਕੋਈ ਵੀ ਅ, ਜਿਹੜੇ ਹੈਗੇ ਆ ਲੋਕ ਆਉਂਦੇ ਨੇ ਔਰ ਨਹਾ ਕੇ ਆਪਣਾ ਸਾਰੇ ਦੁੱਖ ਦੂਰ ਕਰਕੇ ਲੈ ਕੇ ਜਾਂਦੇ?
ਹਾਂਜੀ, ਸਰੋਵਰ ਉੱਤੇ ਹੈਗਾ ਬਣਿਆ ਪਿਆ ਜੀ, ਸਰੋਵਰ ਵਧੀਆ ਵਾ ਅਤੇ ਜਿਹੜਾ ਕੋਈ ਮਨ ਤਨ ਨਾਲ ਸੇਵਾ ਕਰਦਾ ਆ ਕੇ, ਉਹਦੇ ਮਨੋਕਾਮਨਾ ਪੂਰੀ ਹੁੰਦੀ ਆ। ਕਿਸੇ ਦੇ ਬੱਚੇ ਦੀ ਸੁੱਖਣਾ ਹੋ ਗਈ, ਜਿਵੇਂ ਅੱਜ ਸਾਡੇ ਬਹਾਦਰ ਸਿੰਘ ਦਾ ਅਖੰਡ ਪਾਠ ਸੀਗਾ, ਉਹਨਾਂ ਦੇ ਪੋਤੇ ਨੂੰ ਦੀ ਦਾਤ ਮਿਲੀ ਆ ਉਹਨਾਂ ਨੂੰ ਇੱਥੋਂ, ਅੱਜ ਉਹ ਅਖੰਡ ਪਾਠ ਦਾ ਭੋਗ ਪਿਆ।
ਅਤੇ ਜਿਹੜਾ ਸਰੋਵਰ 'ਚ ਆਪਦੇ ਇਸ਼ਨਾਨ ਕਰਦਾ ਉਹ ਤਾਂ ਚਲੋ ਤਰ ਹੀ ਜਾਂਦਾ, ਤਾਂ ਪਤਾ ਹੀ ਹੈ।
ਔਰ ਇੱਥੇ ਸਥਾਨ ਦੇ ਉੱਪਰ ਕੋਈ ਤਨ ਨਾਲ, ਕੋਈ ਮਨ ਨਾਲ, ਕੋਈ ਧਨ ਦੇ ਨਾਲ, ਸਾਰੇ ਬੰਦੇ ਜਿਹੜੇ ਪਿੰਡ ਦੇ ਆ, ਕੋਈ ਵਲੰਟਰੀਲੀ ਸੇਵਾ ਕਰਦਾ, ਫਿਜ਼ੀਕਲ ਲੇਬਰ ਕਰਦਾ, ਕੋਈ ਕਿੱਦਾਂ ਕਰਦਾ, ਸਾਰੇ ਪਿੰਡਾਂ ਦੇ ਲੋਕ ਹੀ ਜਿਹੜੇ ਹੈਗੇ ਆ ਉਹ ਆਸਤਕ ਆ ਕਿ ਅਸੀਂ ਇਸ ਸਥਾਨ ਤੇ ਸੇਵਾ ਕਰਾਂਗੇ ਤਾਂ ਸਾਡਾ ਜਿਹੜੀ ਆ ਮਨੋਕਾਮਨਾ ਪੂਰੀ ਹੋਣਗੀ।
ਸਾਡੇ ਕਮੇਟੀ 'ਚ ਪਹਿਲਾਂ ਤਾਂ ਬਾਬਾ ਜੀ ਨੇ ਬਣਾਈ, ਬਾਬਾ ਹਰਨੇਕ ਸਿੰਘ ਨੇ, ਸਾਰੇ ਪਿੰਡਾਂ 'ਚੋਂ ਇੱਕ ਇੱਕ ਬੰਦਾ ਲਿਆ ਹਰ ਇੱਕ ਪਿੰਡ 'ਚੋਂ। ਅਤੇ ਬਾਕੀ ਤਨ ਮਨ ਦੇ ਨਾਲ ਅਤੇ ਸੇਵਾ ਕਰਨ ਵਾਲੇ ਸਾਡੇ ਸਾਰੇ ਸਿੰਘ ਬੈਠੇ ਆ। ਸਾਡੇ ਪਿੰਡ ਦੇ ਵੀ ਮੁੰਡੇ ਬਹੁਤ ਹੁੰਦੇ, ਜਨੇਤਪੁਰੇ ਦੇ, ਸੋਢੀ ਵਾਲਾ ਹੋ ਗਿਆ, ਜਿਵੇਂ ਗਿੱਦੜਵਿੰਡੀ, ਸੁਖਦੌਲਤ, ਸਦਰਪੁਰਾ, ਬਾਂਸੀਪੁਰਾ, ਤਕਰੀਬਨ ਹੀ ਸਾਡੇ ਨੇੜੇ ਨੇੜੇ ਦੇ ਪਿੰਡ ਬਹੁਤ ਜ਼ਿਆਦਾ ਸੇਵਾ ਕਰਦੇ ਆ।
ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈਗੇ ਆ ਜੀ ਸੰਤ ਸੰਤੋਖ ਸਿੰਘ ਜੀ ਬੱਡੂਵਾਲ, ਜਿਨ੍ਹਾਂ ਨੇ ਇਸ ਗੁਰੂ ਘਰ ਦੀ ਸੇਵਾ ਆਰੰਭ ਕੀਤੀ ਸੀ ਸ਼ੁਰੂ 'ਚ, ਜਿੱਥੋਂ ਕਹਿ ਲਓ ਇਸ ਗੁਰੂ ਘਰ ਦੀ ਕਹਿ ਲਓ ਖੋਜ ਕੀਤੀ ਅਤੇ ਇਹਨੂੰ ਬਣਨਾ ਸ਼ੁਰੂ ਹੋਇਆ ਇੱਥੇ ਬਿਲਡਿੰਗ ਵਗੈਰਾ। ਉਸ ਤੋਂ ਅੱਗੇ ਸੇਵਾ ਸੰਭਾਲੀ ਸੀਗੀ ਸ਼੍ਰੀਮਾਨ ਸੰਤ ਮੋਹਨ ਸਿੰਘ ਜੀ ਬੋਲੀ ਸਾਹਿਬ, ਆਪਣਾ ਪਿੰਡ ਹੈਗਾ ਇਹਨਾਂ ਦਾ ਜਨੇਤਪੁਰਾ ਨਗਰ। ਇਹਨਾਂ ਨੇ ਡਿਊਟੀ ਨਿਭਾਈ ਆ। ਇਹਨਾਂ ਦੇ ਚੋਲਾ ਛੱਡਣ ਤੋਂ ਬਾਅਦ ਸ਼੍ਰੀਮਾਨ ਸੰਤ ਬਾਬਾ ਹਰਨੇਕ ਸਿੰਘ ਜੀ, ਇਹਨਾਂ ਨੇ ਹੁਣ ਤੱਕ ਸੇਵਾ ਨਿਭਾਈ ਆ। ਹਾਂਜੀ, ਅਤੇ ਇਹਨਾਂ ਦਾ ਪਿੰਡ ਸੀਗਾ ਕਾਲਿਆਂ ਵਾਲੀ, ਅਤੇ ਇਸ ਟਾਈਮ ਬਾਬਾ ਜੀ ਚੋਲਾ ਛੱਡ ਚੁੱਕੇ ਆ। ਹੁਣ ਇਹਨਾਂ ਨੇ ਆਪਦੇ ਜਿਉਂਦੇ ਜੀ ਟਰਸਟ ਖੜ੍ਹਾ ਕਰਤਾ ਜੀ ਦੋ ਸਾਲ ਪਹਿਲਾਂ। ਸੋ ਹੁਣ ਜੋ ਵੀ ਇੱਥੋਂ ਦਾ ਹੈਗਾ ਸਿਸਟਮ ਸਾਰਾ ਗੁਰੂ ਘਰ ਦਾ, ਉਹ ਸਾਰਾ ਟਰਸਟ ਦੇ ਅੰਡਰ 'ਚ ਆ। ਟਰਸਟ ਆ ਜਿਹੜਾ ਸਾਰੇ ਜਿੰਨੇ ਵੀ ਨਾਲ ਲੱਗਦੇ ਨਗਰ ਆ ਉਹਨਾਂ ਨੂੰ ਲੈ ਕੇ ਬਣਾਇਆ ਗਿਆ। ਇੱਥੇ ਜਿਹੜੀ ਗੱਲ ਆਪਾਂ ਕਰਦੇ ਸੀਗੇ ਦਵਾਈ ਦੀ, ਦਵਾਈ ਇਸੇ ਸਥਾਨ 'ਤੇ ਦਿੱਤੀ ਜਾਂਦੀ ਆ। ਬਾਬਾ ਜੀ ਵੀ ਆ ਜਿਹੜਾ ਇੱਥੇ ਬੈੱਡ ਪਿਆ ਵਾ, ਇਸੇ ਬੈੱਡ 'ਤੇ ਬਹਿ ਕੇ ਬਾਬਾ ਜੀ ਸੇਵਾ ਕਰਿਆ ਕਰਦੇ ਸੀ ਦਵਾਈ ਦੀ। ਸੰਗਤ ਜੋ ਵੀ ਇੱਥੇ ਆਉਂਦੀ ਸੀ ਬਾਬਾ ਜੀ ਦੇ ਦਰਸ਼ਨ ਕਰਦੀ ਸੀ, ਇੱਥੇ ਹੀ ਕਰਦੀ ਹੁੰਦੀ ਸੀ। ਸੋ ਹੁਣ ਜਿਹੜੀ ਦਵਾਈ ਦੀ ਗੱਲ ਆ, ਉਹ ਸੇਵਾ ਸੰਭਾਲ ਇਹ ਬਾਬਾ ਜੀ ਦੇ ਹੁੰਦਿਆਂ ਵੀ ਇਹ ਡਾਕਟਰ ਸਾਹਿਬ ਆ ਸਤਨਾਮ ਸਿੰਘ ਜੀ, ਪਿੰਡ ਇਹਨਾਂ ਦਾ ਹੈਗਾ ਸਿਵੀਆਂ। ਸੋ ਇਹ ਇਸ ਟਾਈਮ ਹਰ ਐਤਵਾਰ ਇੱਥੇ ਹੁੰਦੇ ਆ, ਫ੍ਰੀ ਸੇਵਾ ਕਰਦੇ ਆ। ਦਵਾਈ ਵੀ ਟਰਸਟ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਆ। ਸੋ ਇਹ ਸੇਵਾਵਾਂ ਚੱਲ ਰਹੀਆਂ। ਮੋਰਚਰੀ ਬਣੀ ਹੋਈ ਆ ਬਾਹਰ, ਡਿਸਪੈਂਸਰੀ ਵੀ ਬਾਹਰ ਬਣੀ ਹੋਈ ਆ, ਉਹਦਾ ਥੋੜ੍ਹਾ ਜਿਹਾ ਕੰਮ ਰੁਕਿਆ ਹੋਇਆ। ਸੋ ਉਸ ਤੋਂ ਬਾਅਦ ਹੋ ਸਕਦਾ ਵੀ ਜਿਹੜੀਆਂ ਹੋਰ ਵੀ ਦਵਾਈਆਂ ਟਰਸਟ ਵੱਲੋਂ ਹੈਗਾ ਵਾ ਵੀ ਫ੍ਰੀ 'ਚ ਲੋਕਾਂ ਨੂੰ ਦਿੱਤੀਆਂ ਜਾਣ। ਸੋ ਇਹ ਪ੍ਰੋਗਰਾਮ ਚੱਲਦੇ ਹੈਗੇ ਆ। ਬਾਕੀ ਇੱਥੇ ਸਰੋਵਰ ਬਣਿਆ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੀ ਇਹ ਸਰੋਵਰ ਆ ਅਤੇ ਇੱਥੇ ਹਰ ਐਤਵਾਰ ਜਾਂ ਹਰ ਮੱਸਿਆ 'ਤੇ ਇੱਥੇ ਇਸ਼ਨਾਨ ਕਰਕੇ ਅਤੇ ਆਪਣੀਆਂ ਮਨੋਕਾਮਨਾ ਲੋਕ ਪੂਰੀਆਂ ਕਰਦੇ ਆ ਤਨ ਮਨ ਨਾਲ। ਅਤੇ ਜਿਵੇਂ ਤੁਸੀਂ ਲਿਖਿਆ ਦੇਖ ਹੀ ਰਹੇ ਆ, ਕਰ ਇਸ਼ਨਾਨ ਸਿਮਰਨ ਪ੍ਰਭ ਆਪਣਾ ਮਨ ਤਨ ਭਇ ਅਰੋਗਾ। ਅਤੇ ਅਰੋਗ ਹਰ ਤਰ੍ਹਾਂ ਦਾ ਇੱਥੇ ਮਿਟਦਾ ਵਾ।
ਅਤੇ ਜਿਹੜਾ ਸੱਚੇ ਮਨ ਨਾਲ ਆਉਂਦਾ ਵਾ ਉਹ ਝੋਲੀਆਂ ਭਰ ਕੇ ਲੈ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੱਲ ਇੱਦਾਂ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਸਿਰਫ ਇੱਕ ਦਿਨ ਲਈ ਇੱਥੇ ਠਹਿਰੇ ਸੀਗੇ। ਇਹ ਉਹ ਸਥਾਨ ਆ ਜਿੱਥੇ ਗੁਰੂ ਨਾਨਕ ਦੇਵ ਜੀਆਂ ਨੇ ਇੱਕ ਦਿਨ ਠਹਿਰ ਕੇ ਆਪਦਾ ਇੱਥੇ ਪੜਾਅ ਕੀਤਾ ਸੀ, ਰਹੇ ਸੀਗੇ ਇੱਕ ਰਾਤ, ਅਤੇ ਉਸ ਤੋਂ ਬਾਅਦ ਉਹ ਅੱਗੇ ਚਾਲੇ ਪਾਏ ਸੀ ਉਹਨਾਂ ਨੇ ਆਪਣੀ ਯਾਤਰਾ 'ਚ। ਸੋ ਇੱਕ ਦਿਨ ਲਈ ਜਿੱਥੇ ਗੁਰੂ ਸਾਹਿਬ ਠਹਿਰੇ ਸੀ ਉਹ ਸਥਾਨ ਆ, ਉੱਥੇ ਇਹ ਨਿਸ਼ਾਨ ਸਾਹਿਬ ਥੜਾ ਸਾਹਿਬ ਬਣਿਆ ਹੋਇਆ। ਸੋ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ, ਸ਼ਰਧਾ ਭਾਵਨਾ ਨਾਲ ਆਪਦੀ ਜੋ ਵੀ ਇੱਛਾ ਹੁੰਦੀ ਆ ਉਹ ਮੰਗਦੀਆਂ। ਸੋ ਗੁਰੂ ਸਾਹਿਬ ਜੋ ਵੀ ਭਾਵਨਾ ਦੇ ਨਾਲ ਸੰਗਤ ਆਉਂਦੀ ਆ, ਉਹਨਾਂ ਦੀਆਂ ਸਾਰੀਆਂ ਭਾਵਨਾ ਪੂਰੀਆਂ ਕਰਦੇ ਆ। ਸੋ ਇਹ ਉਹ ਥੜਾ ਸਾਹਿਬ ਆ ਸੰਗਤ ਜੀ, ਉਹਦੇ ਤੁਸੀਂ ਦਰਸ਼ਨ ਕਰ ਰਹੇ ਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜੋ ਤੁਸੀਂ ਦੇਖ ਰਹੇ ਆ ਇੱਧਰ ਜਿੱਥੇ ਆ ਟਰਾਲੀਆਂ ਰੇੜੇ ਖੜੇ ਆ, ਸਮਾਨ ਖੜਾ, ਇਹ ਹੈਗਾ ਜੋੜਾ ਘਰ। ਜਦੋਂ ਵੀ ਕਿਤੇ ਲੋੜ ਪੈਂਦੀ ਹੈ ਇਸ ਜਗ੍ਹਾ ਨੂੰ ਜੋੜੇ ਘਰ ਲਈ ਵਰਤਿਆ ਜਾਂਦਾ। ਉਸ ਤੋਂ ਅੱਗੇ ਉਹ ਡਿਸਪੈਂਸਰੀ ਆ ਸਾਹਮਣੇ, ਡਿਸਪੈਂਸਰੀ ਦਾ ਕੰਮ ਹਲੇ ਚੱਲ ਰਿਹਾ, ਚਾਲੂ ਨਹੀਂ ਹੋਈਗੀ, ਸੋ ਅੱਗੇ ਆਉਣ ਵਾਲੇ ਸਮੇਂ 'ਚ ਚੱਲੂਗੀ। ਉਹ ਸਾਹਮਣੇ ਜਿਹੜਾ ਜਿੱਥੇ ਗੱਡੀਆਂ ਖੜੀਆਂ ਤੁਸੀਂ ਹਾਲ ਦੇਖ ਰਹੇ ਹੈਗਾ ਦੀਵਾਨ ਹਾਲ। ਜਦੋਂ ਵੀ ਕੋਈ ਵੱਡਾ ਸਮਾਗਮ ਹੁੰਦਾ ਤਾਂ ਇੱਥੇ ਦੀਵਾਨ ਸਜਦੇ ਆ, ਗੁਰੂ ਮਹਾਰਾਜ ਪ੍ਰਕਾਸ਼ ਹੁੰਦੇ ਆ। ਸੋ ਜੋ ਵੀ ਸਮਾਗਮ ਹੁੰਦੇ ਆ ਉਹ ਮੇਨ ਖੁੱਲ੍ਹੇ ਦੀਵਾਨ ਹਾਲ 'ਚ ਹੁੰਦੇ ਆ। ਇੱਧਰ ਨਿਗਾਹ ਘੁਮਾਓਗੇ, ਉਹ ਬੂਟੇ ਖੜ੍ਹੇ ਆ, ਇਹਨਾਂ ਦੇ ਨਾਲ ਉਹ ਗੇਟ ਦੇਖ ਰਹੇ ਆ ਤੁਸੀਂ, ਸ਼ਟਰ ਲੱਗਾ ਹੋਇਆ ਨੀਲੇ ਰੰਗ ਦਾ। ਉੱਥੇ ਹੈਗੀ ਆ ਜੀ ਮੋਰਚਰੀ ਬਣੀ ਹੋਈ ਸੰਗਤ ਦੇ ਸਹਿਯੋਗ ਨਾਲ। ਕੋਈ ਵੀ ਕਿਸੇ ਦੀ ਡੈਥ ਐਕਸਪਾਇਰ ਹੋ ਜਾਂਦਾ, ਦੋ ਚਾਰ ਦਿਨ ਲਈ ਬੋਡੀ ਰੱਖਣੀ ਹੈ ਤਾਂ ਇਹਦੇ ਲਈ ਸੰਗਤ ਦੇ ਸਹਿਯੋਗ ਨਾਲ ਪ੍ਰਬੰਧ ਹੈਗਾ। ਐਟ ਏ ਟਾਈਮ ਦੋ ਬੋਡੀਆਂ ਰੱਖਣ ਦਾ ਹੀ ਪ੍ਰਬੰਧ ਹੈਗਾ, ਚਾਹੇ ਉਹ ਦੋ ਦਿਨ, ਚਾਰ ਦਿਨ, ਦਸ ਦਿਨ ਰੱਖੋ। ਜਨਰੇਟਰ ਵਗੈਰਾ ਵੱਡੇ ਲਾਏ ਹੋਏ ਆ, ਆਟੋਮੈਟਿਕ ਸਿਸਟਮ ਆ ਸਾਰਾ। ਸੋ ਬਹੁਤ ਹੀ ਵਧੀਆ ਢੰਗ ਨਾਲ ਇਹ ਸਾਰਾ ਕੰਮ ਚੱਲ ਰਿਹਾ ਹੈਗਾ। ਪਿੱਛੇ ਜੋ ਤੁਸੀਂ ਨਿਗਾਹ ਮਾਰੋਗੇ, ਸਾਹਮਣੇ ਗੇਟ ਲੱਗਾ ਬਜਰੀ ਦੇ ਉੱਤੋਂ ਦੀ, ਉੱਧਰ ਤੂੜੀ ਵਾਲਾ ਹੈਗਾ ਦਲਾਨ, ਅੱਗੇ ਬਰਾਂਡਾ ਪਾਇਆ ਹੋਇਆ ਅਤੇ ਬਾਬਾ ਜੀ ਦੇ ਟਰਸਟ ਵਾਲਿਆਂ ਦੇ ਤਕਰੀਬਨ ਚੌਦਾਂ ਪੰਦਰਾਂ ਡੰਗਰ ਰੱਖੇ ਹੋਏ ਆ, ਮੱਝਾਂ ਆਪਦੀਆਂ ਹੈਗੀਆਂ, ਉਹਨਾਂ ਲਈ ਬੰਦਾ ਇੱਕ ਰੱਖਿਆ ਹੋਇਆ। ਸੋ ਸਾਰਾ ਪ੍ਰਬੰਧ ਆ, ਦੁੱਧ ਪਾਣੀ ਦਿੰਦੀਆਂ ਇੱਥੇ ਵਧੀਆ ਲੰਗਰ 'ਚ ਸਾਰਾ ਦੁੱਧ ਪਾਣੀ ਖੁੱਲ੍ਹਾ ਵਰਤਿਆ ਜਾਂਦਾ, ਲੱਸੀ ਵਗੈਰਾ ਦਾ ਲੰਗਰ ਚੱਲਦਾ ਹੈਗਾ। ਇਹ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਉਹਨਾਂ ਦੇ ਨਿਸ਼ਾਨੀ ਆ ਜੀ, ਇਹ ਦੋ ਨਿਸ਼ਾਨ ਸਾਹਿਬ ਝੂਲ ਰਹੇ ਆ ਜਿਹੜੇ ਤੁਹਾਨੂੰ ਦਿਸ ਰਹੇ ਆ। ਸੋ ਇਹ ਸਾਹਮਣੇ ਸਰੋਵਰ ਆ ਅਤੇ ਉਹ ਸਾਹਮਣੇ ਤੁਸੀਂ ਨਿਗਾਹ ਮਾਰੋਗੇ ਬਿਲਡਿੰਗ ਤਿਆਰ ਹੋਈ ਆ। ਪਹਿਲਾਂ ਲੰਗਰ ਹਾਲ ਵੈਸੇ ਬਣਿਆ ਹੋਇਆ ਇਹਦੇ ਬਰਾਬਰ, ਅਤੇ ਹੁਣ ਇਹ ਲੰਗਰ ਹਾਲ ਵਧਾਇਆ ਗਿਆ, ਉਹ ਨਵਾਂ ਲੰਗਰ ਹਾਲ ਨਾਲ ਉਹਦੇ ਬਣ ਰਿਹਾ। ਕੀ ਫਤਿਹ। ਇਹ ਸੰਗਤ ਜੀ ਤੁਸੀਂ ਦੇਖ ਰਹੇ ਆ ਗੁਰਦੁਆਰਾ ਬਾਉਲੀ ਸਾਹਿਬ ਸੋਢੀਵਾਲ ਦਾ ਮੇਨ ਦਰਬਾਰ ਹਾਲ, ਜਿੱਥੇ ਕਹਿ ਲਓ ਰੋਜ਼ਾਨਾ ਸਵੇਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਕੀਤੇ ਜਾਂਦੇ ਆ ਅਤੇ ਸ਼ਾਮ ਨੂੰ ਇਹਨਾਂ ਦਾ ਸੁੱਖ ਆਸਣ ਹੁੰਦਾ। ਸੋ ਇਹ ਮੇਨ ਜਗ੍ਹਾ ਵਾ ਜਿੱਥੇ ਇਲਾਕੇ ਦੀਆਂ ਸੰਗਤਾਂ ਹਰ ਰੋਜ਼ ਆਉਂਦੀਆਂ, ਸਾਰੇ ਆ ਕੇ ਇੱਥੇ ਨਤਮਸਤਕ ਹੁੰਦੀਆਂ ਅਤੇ ਆਪਣੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੀਆਂ, ਸਰੋਵਰ 'ਚ ਇਸ਼ਨਾਨ ਕਰਦੀਆਂ। ਸੋ ਇਹ ਉਹ ਜਗ੍ਹਾ ਵਾ ਮੇਨ ਇਤਿਹਾਸਕ ਗੁਰੂ ਘਰ ਦੀ, ਜਿੱਥੇ ਹਰ ਰੋਜ਼ ਗੁਰਬਾਣੀ ਦੇ ਪ੍ਰਵਾਹ ਚੱਲਦੇ ਆ। ਸੋ ਬੜੀ ਸ਼ਰਧਾ ਭਾਵਨਾ ਨਾਲ ਇਲਾਕੇ ਦੀਆਂ ਸੰਗਤਾਂ ਸੁਬਾਹ ਸ਼ਾਮ ਇੱਥੇ ਆ ਕੇ ਹਾਜ਼ਰੀਆਂ ਭਰਦੀਆਂ, ਹਾਂ ਪੂਰੀਆਂ ਹੁੰਦੀਆਂ, ਪਾਠ ਸੁੱਖਦੇ ਆ। ਸੋ ਸਾਹਮਣੇ ਤੁਸੀਂ ਦੇਖ ਰਹੇ ਆ ਪਾਠੀ ਸਿੰਘ, ਇੱਥੇ ਸਹਿਜ ਪਾਠ, ਅਖੰਡ ਪਾਠਾਂ ਦਾ ਜਲ ਪ੍ਰਵਾਹ ਚੱਲਦਾ ਰਹਿੰਦਾ, ਮਤਲਬ ਨਿਰਵਿਘਨ। ਜਿਨ੍ਹਾਂ ਨੇ ਸਹਿਜ ਪਾਠ ਸੁੱਖਿਆ ਉਹ ਚੱਲਦੇ ਆ, ਜੇ ਕਿਸੇ ਨੇ ਅਖੰਡ ਪਾਠ ਸੁੱਖਿਆ ਉਹ ਚੱਲਦਾ। ਜੋ ਵੀ ਕਿਸੇ ਦੀ ਸੁੱਖ ਭਾਵਨਾ ਪੂਰੀ ਹੁੰਦੀ ਆ, ਤਕਰੀਬਨ ਸਾਰਾ ਮਹੀਨਾ ਹੀ ਪਾਠ ਚੱਲਦੇ ਰਹਿੰਦੇ ਆ। ਬੜੀ ਮਿਹਰ ਆ ਬਾਬੇ ਦੀ। ਸੋ ਗੁਰੂ ਮਹਾਰਾਜ ਦੀ ਕਿਰਪਾ ਵਾ। ਸੋ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਮੈਂ ਦਿਖਾ ਰਿਹਾ ਹੈਗਾ ਇੱਥੇ ਆਹ ਜਿਹੜੀਆਂ ਇੱਟਾਂ ਦੇਖ ਰਹੀਆਂ, ਇਹਦੇ ਉੱਤੇ ਆ ਦੇਖੋ ਜੀ ਨਾਨਕ ਕੁਛ ਲਿਖਿਆ ਹੋਇਆ ਪੰਜਾਬੀ 'ਚ। ਇਹ ਮੇਰੇ ਹਿਸਾਬ ਨਾਲ ਜਦੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਆਏ ਸੀ ਇੱਥੇ ਪਾਤਸ਼ਾਹ ਜੀ, ਉਦੋਂ ਜਾਂ ਉਦੋਂ ਬਾਅਦ ਕਹਿ ਲਓ ਕਿਸੇ ਨੇ ਇਹਨਾਂ ਦੀ ਯਾਦ 'ਚ ਇੱਥੇ ਥੜਾ ਬਣਾਇਆ, ਉਹਨਾਂ ਨੇ ਇਹ ਪੱਥਰ ਬਣਾਇਆ ਹੋਊਗਾ। ਅਤੇ ਉਹ ਜਿਹੜੀਆਂ ਪੁਰਾਣੀਆਂ ਇੱਟਾਂ ਜਾਂ ਇਹ ਪੱਥਰ ਆ, ਇਹਦੇ 'ਤੇ ਨਾਂ ਦੇਖੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਲਿਖਿਆ ਹੋਇਆ। ਸੋ ਇਹ ਉਸ ਟਾਈਮ ਦੀਆਂ ਬਹੁਤ ਹੀ ਪੁਰਾਣੀਆਂ ਯਾਦਾਂ ਹੈਗੀਆਂ ਜਿਹੜੀਆਂ ਗੁਰੂ ਸਾਹਿਬ ਦੀਆਂ ਸਾਂਭ ਕੇ ਰੱਖੀਆਂ ਹੋਈਆਂ, ਇਹਨਾਂ ਦੇ ਤੁਸੀਂ ਦਰਸ਼ਨ ਕਰ ਰਹੇ ਆ। ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤੁਸੀਂ ਸੰਗਤ ਜੀ ਦੇਖ ਰਹੇ ਆ, ਇਹ ਹੈਗੀ ਆ ਪੁਰਾਣੀ ਬੌਲੀ ਜੋ ਇਸ ਟਾਈਮ ਬੰਦ ਆ ਪਈ। ਇਹਦੇ ਲਈ ਉੱਪਰੋਂ ਇੱਥੇ ਪਹਿਲਾਂ ਵੈਲਡਿੰਗ ਹੁੰਦੀ ਸੀ ਅਤੇ ਗੁਰੂ ਮਹਾਰਾਜ ਉੱਪਰ ਪ੍ਰਕਾਸ਼ ਹੁੰਦੇ ਸੀਗੇ ਪਹਿਲਿਆਂ ਸਮਿਆਂ 'ਚ, ਅਤੇ ਅੰਦਰੋਂ ਪੌੜੀਆਂ ਉਤਰਦੀਆਂ ਹੁੰਦੀਆਂ ਸੀ ਇਸ ਬੌਲੀ ਦੇ ਵਿੱਚ, ਅਤੇ ਇਹਦੇ ਵਿੱਚ ਜਲ ਹੁੰਦਾ ਸੀ, ਸੰਗਤਾਂ ਇੱਥੇ ਇਸ਼ਨਾਨ ਕਰਦੀਆਂ ਹੁੰਦੀਆਂ ਸੀ ਪੁਰਾਣੇ ਸਮੇਂ 'ਚ। ਇਹ ਹੈਗਾ ਜੀ ਉਹ ਸਥਾਨ ਜਿਹਦੇ ਨਾਂ 'ਤੇ ਅੱਜ ਕੱਲ੍ਹ ਗੁਰਦੁਆਰਾ ਬਾਉਲੀ ਸਾਹਿਬ ਦਾ ਨਾਂ ਚੱਲ ਰਿਹਾ ਹੈਗਾ। ਉਹ ਸਾਹਮਣੇ ਤੁਸੀਂ ਦੇਖ ਰਹੇ ਆ ਲੰਗਰ ਹਾਲ, ਇਹ ਹੈਗਾ ਜੀ ਛੋਟਾ ਲੰਗਰ ਹਾਲ ਜਿਹੜਾ ਰੋਜ਼ਾਨਾ ਆਮ ਵਰਤੋਂ 'ਚ ਲਿਆ ਜਾਂਦਾ ਹੈਗਾ, ਪਰ ਜਿਸ ਦਿਨ ਕੋਈ ਸਮਾਗਮ ਹੁੰਦਾ ਉਸ ਦਿਨ ਫਿਰ ਉਹ ਸਾਹਮਣੇ ਹੈਗਾ ਵੱਡਾ ਲੰਗਰ ਹਾਲ। ਇਹ ਲੰਗਰ ਹਾਲ ਕਾਫੀ ਵੱਡਾ, ਪਰ ਫਿਰ ਵੀ ਸੰਗਤ ਜ਼ਿਆਦਾ ਹੋਣ ਦੇ ਕਾਰਨ ਇਹਦੇ ਨਾਲ ਪੂਰਤੀ ਨਹੀਂ ਸੀ ਹੋ ਰਹੀ। ਸੋ ਇਸ ਕਰਕੇ ਇਹਨੂੰ ਹੁਣ ਆ ਹੁਣੇ ਹੀ ਪਿਛਲੇ ਸਮੇਂ 'ਚ ਵਧਾਇਆ ਗਿਆ। ਉਹ ਬਿਲਡਿੰਗ ਸਾਹਮਣੇ ਦੇਖ ਰਹੇ ਆ ਤੁਸੀਂ, ਇਹਦੇ ਨਾਲ ਬਣ ਰਹੀ ਆ, ਉਹਦਾ ਲੈਂਟਰ ਪੈ ਚੁੱਕਿਆ ਅਤੇ ਬਾਕੀ ਸੇਵਾ ਚੱਲ ਰਹੀ ਆ। ਸੋ ਇਹ ਸਥਾਨ ਆ ਜੀ, ਗੁਰੂ ਮਹਾਰਾਜ ਦੀ ਪੂਰੀ ਕਿਰਪਾ ਇਸ ਜਗ੍ਹਾ 'ਤੇ। ਸੋ ਮੈਂ ਧੰਨਵਾਦ ਕਰਦਾ ਪਲੱਸ ਚੈਨਲ ਵਾਲਿਆਂ ਦਾ ਅਤੇ ਸਮੂਹ ਜਿਹੜੀ ਇਲਾਕੇ ਦੀ ਸੰਗਤ ਆ, ਜਾਂ ਕਹਿ ਲਓ ਐਨ ਆਰ ਆਈ ਭਰਾ ਵਾ, ਜਾਂ ਜਿੰਨੀ ਵੀ ਪੰਜਾਬ 'ਚੋਂ ਬਾਹਰੋਂ ਅੰਦਰੋਂ ਆਉਂਦੀ ਸੰਗਤ ਆ, ਸਾਰਿਆਂ ਦਾ ਇੱਥੇ ਆਉਣ 'ਤੇ ਧੰਨਵਾਦ ਆ ਜੀ। ਇੱਕ ਵਾਰ ਜ਼ਰੂਰ ਆਓ, ਗੁਰੂ ਸਾਹਿਬਾਂ ਦੇ ਦਰਸ਼ਨ ਕਰੋ, ਆਪਦੀਆਂ ਝੋਲੀਆਂ ਭਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਨਾਲ ਨੇ ਸੇਵਾਦਾਰ ਜਿਹੜੇ ਅਠੱਤੀ ਸਾਲ ਤੋਂ ਸੇਵਾ ਕਰਦੇ ਆ ਰਹੇ ਨੇ ਔਰ ਮੈਡੀਸਨ ਦੇ ਜਿਹੜੇ ਇਹ ਵੀਰ ਜੀ ਹੋਰ ਇੱਥੇ ਦਿੰਦੇ ਨੇ ਦੇਸੀ ਦਵਾਈਆਂ ਬਣਾ ਕੇ। ਅ, ਵੀਰ ਜੀ, ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਤੇ ਬਾਬਾ ਜੀ ਨਾਲ ਅਸੀਂ ਜੀ ਉੱਨੀ ਸੌ ਅਠਾਸੀ ਅਠਾਸੀ ਤੋਂ ਜੁੜੇ ਹੋਏ ਹਾਂ। ਜਿਵੇਂ ਉਹ ਦਵਾਈ ਦਿੰਦੇ ਸੀ, ਉਵੇਂ ਅਸੀਂ ਉਹਨਾਂ ਦੇ ਹਿਸਾਬ ਨਾਲ ਹੀ ਦਵਾਈ ਦੇ ਰਹੇ ਹਾਂ।